ਹੁਣ ਵਿਧਾਨ ਸਭਾ ਹਲਕਾ ਖੇਮਕਰਨ, ਜਿਹੜਾ ਪਹਿਲਾਂ ਵਿਧਾਨ ਸਭਾ ਹਲਕਾ ਵਲਟੋਹਾ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਵਿਧਾਨ ਸਭਾ ਹਲਕਾ ਵਲਟੋਹਾ ਕਿਸੇ ਵੇਲੇ ਰਾਜਨੀਤੀ ਦੀ ਰਾਜਨੀਤੀ ਦੀ ਗੂੜ੍ਹੀ ਸਿੱਖਿਆ ਸੈਂਟਰ ਵਜੋਂ ਵੀ ਲੋਕ ਇਸ ਨੂੰ ਚੁਣਦੇ ਸਨ। ਪੰਜਾਬ 'ਚ ਇਸ ਗੱਲ ਦੀ ਚਰਚਾ ਹੁੰਦੀ ਸੀ ਕਿ ਜਿਸ ਬੰਦੇ ਨੇ ਵਿਧਾਨ ਸਭਾ ਹਲਕਾ ਵਲਟੋਹਾ 'ਚ ਕੰਮ ਕੀਤਾ, ਉਹ ਰਾਜਨੀਤੀ ਦੇ ਡੂੰਘੇ ਪੜਾਅ 'ਚੋਂ ਜ਼ਰੂਰ ਗੁਜ਼ਰਿਆ ਹੋਵੇਗਾ, ਕਿਉਂਕਿ ਇਹ ਹਲਕਾ ਰਾਜਨੀਤੀ ਵਿੱਚ ਖੰਖਾਰੂ ਦੁਸ਼ਮਣੀਆਂ ਤੇ ਬਦਲੇ ਦੀ ਭਾਵਨਾ ਨਾਲ ਪਲਣ ਵਾਲੇ ਲੀਡਰਾਂ ਦਾ ਹਲਕਾ ਮੰਨਿਆ ਜਾਂਦਾ ਹੈ। ਜਿਵੇਂ ਹਜ਼ਾਰਾ ਗਿੱਲ, ਮਹਿੰਦਰ ਸਿੰਘ ਗੁੰਗਾ ਤੇ ਹੋਰ ਅਜਿਹੀਆਂ ਕਈ ਰਾਜਨੀਤਿਕ ਦੁਸ਼ਮਣੀਆਂ ਜਿਨ੍ਹਾਂ ਨੇ ਪਰਿਵਾਰ ਤਬਾਹ ਕਰ ਸੁੱਟੇ, ਉਹ ਇਸ ਹਲਕੇ 'ਚ ਹਮੇਸ਼ਾ ਚਰਚਾ 'ਚ ਰਹੇ ਨੇ। ਹਾਂ, ਰਾਜਨੀਤਿਕ ਦੁਸ਼ਮਣੀ ਤੇ ਰੰਜਿਸ਼ ਦੀ ਨਫ਼ਰਤ ਦੀ ਲੋ ਇੰਨੀ ਗੂੜ੍ਹੀ ਜਗੀ ਸੀ ਕਿ ਸਰਦਾਰ ਗੁਰਦਿਆਲ ਸਿੰਘ ਅਲਗੋਂ ਨੂੰ ਭਰੇ ਬਾਜ਼ਾਰ ਵਿੱਚ ਦਿਨ ਦਿਹਾੜੇ ਸੱਤ ਕੁਝ ਸਾਥੀਆਂ ਸਮੇਤ ਕਤਲ ਕਰ ਦਿੱਤਾ ਗਿਆ ਸੀ। ਇਸ ਹਲਕੇ ਵਿੱਚ ਕਤਲਾਂ ਦੀ ਰਾਜਨੀਤੀ, ਕਤਲੋਗਾਰਤ, ਕਦੇ ਭਿੱਖੀਵਿੰਡ ਦੇ ਚੌਂਕ ਵਿੱਚ ਇੱਕ ਭਈਏ ਦਾ ਕਤਲ ਰਾਜਨੀਤਿਕ ਦੁਸ਼ਮਣੀ ਦੀ ਚਰਚਾ ਵਿੱਚ ਆਇਆ, ਕਦੇ ਹੋਰ ਵੱਖ-ਵੱਖ ਪਿੰਡਾਂ ਵਿੱਚ ਹੋਏ ਕਤਲ ਰਾਜਨੀਤੀ ਵਜ੍ਹਾ ਬਣਦੀ ਰਹੀ। ਪਰ ਹੁਣ ਇਸ ਹਲਕੇ ਵਿੱਚ ਅਖਬਾਰੀ ਖਬਰਾਂ ਅਤੇ ਵੱਖ-ਵੱਖ ਰਾਜਨੀਤਿਕ ਲੋਕਾਂ ਦੀ ਰਾਏ ਮੁਤਾਬਕ ਕੁਝ ਸੁਧਾਰ ਹੋਇਆ ਨਜ਼ਰ ਆਉਂਦਾ ਹੈ। ਇੱਥੋਂ ਦੀ ਨਵੀਂ ਪੀੜ੍ਹੀ ਸ਼ਾਇਦ ਪੜ੍ਹ ਲਿਖ ਗਈ, ਗਿਆਨਵਾਨ ਹੋ ਗਈ, ਜਿਸ ਕਾਰਨ ਨਤੀਜੇ ਚੰਗੇ ਹੋਣ ਦੀ ਗੱਲ ਸੁਣੀ ਜਾ ਰਹੀ ਹੈ। ਅੱਜ ਮੇਰੇ ਨਾਲ ਨੇ ਇਸ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਸਰਦਾਰ ਸਰਵਣ ਸਿੰਘ ਧੁੰਨ। ਇਹਨਾਂ ਦੇ ਹਲਕੇ ਬਾਰੇ ਹੁਣ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਧੁੰਨ ਸਾਹਿਬ, ਤੁਹਾਡੇ ਹਲਕੇ ਦੇ ਵਿੱਚ ਖੰਖਾਰੂ ਰਾਜਨੀਤਿਕ ਦੁਸ਼ਮਣੀਆਂ ਪਰਤ ਦਰ ਪਰਤ, ਤਹਿ ਦਰ ਤਹਿ, ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਆਈਆਂ ਨੇ।
ਜੀ।
ਹੁਣ ਤੁਸੀਂ ਇਹ ਖੰਖਾਰੂ ਦੁਸ਼ਮਣੀਆਂ ਨੂੰ ਖਤਮ ਕਰਨ ਲਈ ਜਾਂ ਰਾਜਨੀਤੀ ਨੂੰ ਚੰਗਾ ਕਰਨ ਲਈ ਕੋਈ ਉਪਰਾਲੇ, ਕੋਈ ਯਤਨ ਕੀਤੇ ਨੇ?
ਮਾਨ ਸਾਹਿਬ, ਵੇਖੋ, ਜਿਹੜਾ ਖੇਮਕਰਨ ਹਲਕਾ ਹੈ, ਪਹਿਲਾਂ ਉਹਦਾ ਨਾਮ ਵਲਟੋਹਾ ਹਲਕਾ ਸੀ। ਜਿਹੜੀ ਤੁਸੀਂ ਰਾਜਨੀਤਿਕ ਦੁਸ਼ਮਣੀਆਂ ਦੀ ਗੱਲ ਕਰਦੇ ਹੋ, ਵਾਕਿਆ ਹੀ ਜੋ ਪਿਛਲਾ ਪਤਾ ਨਹੀਂ ਕਈ ਦਹਾਕੇ ਹੋ ਗਏ ਆ, ਜਿਹੜਾ ਖੇਮਕਰਨ ਹਲਕਾ ਹੈ ਉਹ ਬਲਦੀ ਦੇ ਬੁੱਥੇ ਵਿੱਚ ਰਿਹਾ। ਬਹੁਤ ਸਾਰੇ ਪਰਿਵਾਰਾਂ ਦੇ, ਜਿਵੇਂ ਤੁਸੀਂ ਨਾਮਵਰ ਪਰਿਵਾਰਾਂ ਦੇ ਨਾਂ ਲਏ ਆ, ਉਹਨਾਂ ਦੇ ਨੁਕਸਾਨ ਹੋਏ ਆ। ਜੋ ਮੈਂ ਸਮਝਦਾ, ਜਿਹੜੀਆਂ ਉਹ ਦੁਸ਼ਮਣੀਆਂ ਸੀ ਉਹ ਦੁਸ਼ਮਣੀਆਂ ਨੇ ਕੋਈ ਉਹਨਾਂ ਫੈਮਲੀਆਂ ਦਾ ਕੋਈ ਫਾਇਦਾ ਨਹੀਂ ਕੀਤਾ, ਬਲਕਿ ਉਹਨਾਂ ਫੈਮਲੀਆਂ, ਉਹਨਾਂ ਪਰਿਵਾਰਾਂ ਨੂੰ ਬਹੁਤ ਪਿੱਛੇ ਸੁੱਟ ਦਿੱਤਾ। ਤੇ ਜੇ ਉਹ ਪ੍ਰਮਾਤਮਾ ਸੱਚੇ ਪਾਤਸ਼ਾਹ ਮਿਹਰ ਰੱਖਦਾ, ਉਹ ਜੇ ਉਹ ਘਟਨਾਵਾਂ ਨਾ ਹੁੰਦੀਆਂ ਤੇ ਅੱਜ ਮੈਨੂੰ ਲੱਗਦਾ ਕਿ ਜਿਹੜੇ ਉਹ ਪਰਿਵਾਰ ਸੀ, ਬੜੇ ਨਾਮੀ ਬੰਦੇ ਸੀ ਜਿਹੜੇ ਸਾਡੇ, ਉਹ ਕਿਤੇ ਨਾ ਕਿਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਰੋਲ ਨਿਭਾਉਂਦੇ। ਸਾਡੇ ਹਲਕੇ ਦਾ ਉਹਨਾਂ ਗੱਲਾਂ ਕਰਕੇ ਬਹੁਤ ਨੁਕਸਾਨ ਹੋਇਆ।
ਤੁਸੀਂ ਉਹਦੇ ਲਈ ਕੋਈ ਨਵੀਂ ਯੋਜਨਾ, ਰਾਜਨੀਤੀ ਨੂੰ ਚੰਗਾ ਕਰਨ ਲਈ ਕੋਈ ਯਤਨ ਕੀਤੇ ਨੇ?
ਮੈਂ ਵੇਖੋ ਜੀ, ਜਦ ਮੈਨੂੰ ਦੋ ਸਾਲ ਹੋਏ ਆ ਇੱਥੇ ਵਿਧਾਇਕ ਬਣੇ ਨੂੰ, ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਜਿਹੜੀ ਮੈਂ ਨਫ਼ਰਤ ਵਾਲੀ ਰਾਜਨੀਤੀ ਹੈ ਉਹਨੂੰ ਖਤਮ ਕਰਾਂ। ਮੈਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੱਲਦਾ, ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਕਿਉਂਕਿ ਬੰਦਾ ਤਾਂ ਵੇਖੋ, ਜੇ ਮੈਂ ਕਹਾਂ ਕਿ ਮੈਂ ਇੱਕ ਇਨਸਾਨ ਹੀ ਆ, ਤੇ ਜੋ ਵੀ ਕਰਦਾ, ਜੇ ਤੁਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਕੇ ਭਲੇ ਲਈ ਤੁਰਦੇ ਹੋ, ਚੰਗੇ ਕਾਰਜਾਂ ਲਈ ਤੁਰਦੇ ਹੋ, ਤੇ ਉੱਥੇ ਵਾਹਿਗੁਰੂ ਵੀ ਸਹਾਇਕ ਹੁੰਦਾ। ਮੈਂ ਇਹ ਕਹਿ ਸਕਦਾ ਕਿ ਜਿਹੜੀਆਂ ਮੇਰੀਆਂ ਮੈਂ ਕੋਸ਼ਿਸ਼ਾਂ ਕੀਤੀਆਂ ਕਿ ਜਿਹੜੀ ਪਰਚਿਆਂ ਦੀ ਰਾਜਨੀਤੀ, ਝੂਠੇ ਛੱਬੀਆਂ ਦੀ ਰਾਜਨੀਤੀ, ਤਿੰਨ ਸੌ ਸੱਤ ਦੀ ਰਾਜਨੀਤੀ, ਉਹ ਸਾਡੇ ਖੇਮਕਰਨ ਹਲਕੇ 'ਚ ਹੁਣ ਖਤਮ ਹੋਣ ਜਾ ਰਹੀ ਹੈ। ਬਿਲਕੁਲ ਕੋਈ ਇੱਕਾ ਦੁੱਕਾ ਘਟਨਾ ਹੋ ਜੇ, ਉਹ ਵੀ ਕੋਈ ਸੁਭਾਵਿਕ ਹੋ ਜੇ ਤਾਂ ਮੈਂ ਕਹਿ ਨਹੀਂ ਸਕਦਾ, ਪਰ ਜਿਹੜੀ ਰਾਜਨੀਤਿਕ ਪਰਚੇ ਆ ਉਹ ਕਹਾਣੀ ਜਿਹੜੀ ਹੁਣ ਅਸੀਂ ਬੰਦ ਕਰ ਦਿੱਤੀ ਹੈ। ਲੋਕ ਪਰਿਆਂ ਦੇ ਵਿੱਚ ਜਿਹੜੇ ਉਹ ਫੈਸਲੇ ਕਰਵਾਉਣ ਲੱਗ ਪਏ।
ਤੁਹਾਡੇ ਇਸ ਹਲਕੇ ਦੇ ਵਿੱਚ ਜਿਹੜੇ ਸਰਕਾਰੀ ਹਸਪਤਾਲ ਨੇ, ਉੱਥੇ ਆਪੇ ਸੱਟਾਂ ਲਾ ਕੇ, ਆਪੇ ਵੱਢ ਕੇ, ਛੱਬੀਆਂ ਬਣਾ ਕੇ ਚਰਚਾ ਰਹਿੰਦੀ ਸੀ, ਲੋਕ ਹਸਪੀਟਲਾਂ 'ਚ ਲਿਟੇ ਹੁੰਦੇ ਸੀ, ਪਰਚਿਆਂ ਦੀ ਰਾਜਨੀਤੀ ਜਿਹੜੀ ਚੱਲਦੀ ਸੀ। ਕੀ ਹੁਣ ਤੁਹਾਡੇ ਹਲਕੇ ਦੇ ਸਰਕਾਰੀ ਹਸਪਤਾਲਾਂ ਵਿੱਚ ਇਹ ਸੱਟਾਂ ਦੇ ਨਤੀਜੇ ਮਿਲ ਰਹੇ ਨੇ ਜਾਂ ਮਿਲਣੋਂ ਬੰਦ ਹੋ ਗਏ ਨੇ?
ਬਿਲਕੁਲ ਮਾਨ ਸਾਹਿਬ, ਜਿਹੜੀ ਉਹ ਰਾਜਨੀਤੀ ਹੈ, ਮੈਂ ਅੱਗੇ ਵੀ ਕਹਿ ਚੁੱਕਾ ਕਿ ਉਹ ਸਹਿਜੇ ਸਹਿਜੇ ਹੁਣ ਖਤਮ ਹੋਣ ਦੇ ਕਿਨਾਰੇ ਹੈ। ਜੇ ਕੋਈ ਵੈਸੇ ਘਟਨਾਵਾਂ ਵੇਖੋ, ਜੇ ਸਹੀ ਕਿਸੇ ਨੂੰ ਕੋਈ ਸੱਟ ਵੱਜ ਜਾਂਦੀ ਹੈ ਤਾਂ ਉਹਦਾ ਤਾਂ ਸੁਭਾਵਿਕ ਹੀ ਉਹ ਡਾਕਟਰਾਂ ਨੇ ਵੀ ਉਹਦਾ ਰਿਜ਼ਲਟ ਜਿਹੜਾ ਉਹ ਦੇਣਾ ਹੁੰਦਾ ਹੈ। ਪਰ ਮੇਰੀ ਉਹ ਵੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਉਹਨਾਂ ਫੈਮਲੀਆਂ ਨੂੰ ਬੇਨਤੀ ਕਰਾਂ ਜਾਂ ਆਪਣੇ ਮੋਹਤਬਰ ਸੱਜਣਾਂ ਨੂੰ ਕਹਾਂ, ਮੈਂ ਬੈਠ ਕੇ ਉਹ ਵੀ ਰਾਜ਼ੀਨਾਮਾ ਹੀ ਕਰਵਾਉਣਾ। ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਜਿਹੜਾ ਜਦੋਂ ਦੇ ਦੋ ਸਾਲ ਹੋ ਗਏ ਆ, ਕੋਈ ਕੋਰਟ ਤੱਕ ਕੋਈ ਮੁਕੱਦਮਾ ਜਿਹੜਾ ਉਹ ਨਹੀਂ ਪਹੁੰਚਿਆ ਹੋਊਗਾ, ਉੱਥੇ ਹੀ ਜਿਹੜੇ ਉਹ ਰਾਜ਼ੀਨਾਮੇ ਹੋ ਜਾਂਦੇ ਆ। ਤੇ ਅੱਗੇ ਨਾਲੋਂ ਬਹੁਤ ਜਿਹੜੀ ਆ ਉਹ ਜਿਹੜੇ ਹਸਪਤਾਲ ਆ ਸਾਡੇ, ਉਹ ਚੀਜ਼ਾਂ ਜਿਹੜੀਆਂ ਉਹ ਘਟ ਚੁੱਕੀਆਂ। ਉੱਥੇ ਹੁਣ ਇਲਾਜ ਹੁੰਦਾ, ਨਾ ਕਿ ਛੱਬੀਆਂ ਨਹੀਂ ਬਣਦੀਆਂ, ਇਲਾਜ ਵਾਲੇ ਬੰਨੇ ਅਸੀਂ ਤੁਰੇ ਹੋਏ।
ਤੁਹਾਡੇ ਇਸ ਹਲਕੇ ਦੇ ਵਿੱਚ ਨਸ਼ਾ ਵੀ ਇੱਕ ਬਹੁਤ ਵੱਡਾ ਮੁੱਦਾ ਰਿਹਾ।
ਨਸ਼ਾ ਤੁਹਾਡੇ ਹਲਕੇ 'ਚ ਸਭ ਤੋਂ ਵੱਧ ਰਿਹਾ ਹੈ। ਨਸ਼ਾ ਇਹ ਉੱਨੀ ਸੌ ਸੰਤਾਲੀ ਤੋਂ ਬਾਅਦ ਬਾਰਡਰ ਨੇੜੇ ਹੋਣ ਕਰਕੇ ਪਹਿਲਾਂ ਫੀਮ ਦਾ ਬੜਾ ਰਿਹਾ, ਫਿਰ ਸਮੇਂ-ਸਮੇਂ ਨਸ਼ੇ ਬਦਲਦੇ ਰਹੇ, ਆਧੁਨਿਕ ਮਾਡਰਨ ਨਸ਼ਿਆਂ 'ਚ ਵੀ ਤੁਹਾਡਾ ਹਲਕਾ ਬੜੀ ਚਰਚਾ 'ਚ ਰਿਹਾ। ਇੱਕ ਰਿਪੋਰਟ ਅਨੁਸਾਰ ਤੁਹਾਡੇ ਹਲਕੇ 'ਚ ਬਹੁਤ ਹੁਣ ਵੀ ਯੂਥ ਨਸ਼ੇ ਨਾਲ ਮਰਨ ਵਾਲਿਆਂ ਦੀ ਗਿਣਤੀ ਕਾਫੀ ਜ਼ਿਆਦਾ ਵੱਡੀ ਹੈ। ਕੀ ਹੁਣ ਨਸ਼ੇ ਲਈ ਤੁਸੀਂ ਕੁਝ ਕੀਤਾ ਇਸ ਹਲਕੇ 'ਚ ਕਿ ਨਸ਼ੇ ਤੋਂ ਇਹਨੂੰ ਮੁਕਤ ਕੀਤਾ ਜਾਵੇ, ਇਹਨੂੰ ਬਚਾਉਣ ਲਈ ਕੋਈ ਯਤਨ ਕੀਤਾ ਜਾਵੇ?
ਮਾਨ ਸਾਹਿਬ, ਵੇਖੋ, ਜਿਹੜੀ ਨਸ਼ਿਆਂ ਦੀ ਤੁਸੀਂ ਗੱਲ ਕਰਦੇ ਹੋ, ਇਹ 'ਚ ਕੋਈ ਦੋ ਰਾਇਵਾਂ ਨਹੀਂ, ਕਿਉਂਕਿ ਜਿਹੜਾ ਜਿਹੜੀ ਇਹ ਸਾਡੀ ਬਾਰਡਰ ਬੈਲਟ ਹੈ, ਇੱਥੇ ਜਿਹੜੀਆਂ ਮਾੜੀਆਂ ਹਰਕਤਾਂ ਕਈ ਵਾਰੀ ਜਿਹੜੇ ਸਮਾਜ ਵਿਰੋਧੀ ਅਨਸਰ ਆ ਉਹ ਕਰਦੇ ਰਹਿੰਦੇ ਆ। ਪਰ ਸਾਡਾ ਜਿਹੜਾ ਮੇਰਾ ਜਿਹੜਾ ਮਕਸਦ ਹੈ, ਮੈਂ ਜਿਹੜੀ ਸਾਡੀ ਪੁਲਿਸ ਹੈ ਉਹਨਾਂ ਨੂੰ ਹਦਾਇਤ ਕੀਤੀ ਹੋਈ ਹੈ ਕਿ ਕੋਈ ਵੀ ਜਿਹੜਾ ਸਮਾਜ ਵਿਰੋਧੀ ਅਨਸਰ ਹੈ ਉਹਦਾ ਕੋਈ ਲਿਹਾਜ਼ ਨਹੀਂ ਕਰਨਾ, ਤੇ ਜਿਹੜੀ ਸਿਆਸੀ ਸਰਪ੍ਰਸਤੀ ਹੁੰਦੀ ਹੈ ਉਹ ਹੁਣ ਉਹੋ ਜਿਹੇ ਬੰਦਿਆਂ ਨੂੰ ਨਹੀਂ ਹੈਗੀ। ਉਹਦੇ ਨਾਲ ਬਹੁਤ ਸਾਰਾ ਜਿਹੜਾ ਕੰਟਰੋਲ ਹੈ ਉਹ ਹੋ ਰਿਹਾ ਹੈ। ਤੇ ਸਾਡੀ ਪੁਲਿਸ ਜਿਹੜੀ ਹੈ, ਸਾਡੇ ਉੱਥੇ ਐਸਐਚਓ ਤੇ ਸਾਡਾ ਡੀਐਸਪੀ, ਉਹ ਮੈਂ ਸਮਝਦਾ ਕਿ ਚੰਗੀ ਕਾਰਜਕਾਰੀ ਕਰ ਰਿਹਾ। ਜੇ ਤੁਸੀਂ ਪਿਛਲੇ ਸਮੇਂ ਦਾ ਡਾਟਾ ਲਵੋ ਤਾਂ ਬਹੁਤ ਵੱਡੀ ਪੱਧਰ ਤੇ ਜਿਹੜਾ ਉੱਥੇ ਉਹਨਾਂ ਨੇ ਜਿਹੜੀ ਰਿਕਵਰੀ ਹੈ ਉਹ ਨਸ਼ਿਆਂ ਦੀ ਕੀਤੀ ਹੈ। ਤੇ ਇੱਕ ਹੋਰ ਵੀ ਹੈ, ਮੈਨੂੰ ਇੰਜ ਲੱਗਦਾ ਹੈ ਕਿ ਜਿਹੜੇ ਸਾਡੇ ਪਿੰਡਾਂ 'ਚ ਰਹਿਣ ਵਾਲੇ ਲੋਕ ਹੈ, ਉਹ ਵੀ ਉਹਨਾਂ ਦਾ ਵੀ ਸੰਯੋਗ ਹੈ, ਫੈਮਲੀਆਂ ਜਿਹੜੀਆਂ ਉਹ ਆਪਣੇ ਬੱਚਿਆਂ ਨੂੰ ਵੀ ਸਹੀ ਜਿਹੜਾ ਵਾ ਉਹ ਰਸਤੇ ਵੱਲ ਪਾ ਰਹੀਆਂ, ਤੇ ਸਾਡੇ ਬੱਚੇ ਜਿਹੜੇ ਆ ਉਹ ਅੱਜ ਕੱਲ੍ਹ ਉਹ ਟ੍ਰੈਂਡ ਨੂੰ ਛੱਡ ਕੇ ਉਹ ਪੜ੍ਹਾਈ ਲਿਖਾਈ ਵੱਲੇ ਤੁਰ ਰਹੇ ਆ। ਉਹ ਸੋਚ ਰਹੇ ਆ ਕਿ ਅਸੀਂ ਆਪਣੇ ਪਰਿਵਾਰ ਦਾ ਨਾਂ ਉੱਚਾ ਕਰਨਾ, ਅਸੀਂ ਅਫਸਰ ਬਣਨਾ ਹੈ। ਉਹਨਾਂ ਚੀਜ਼ਾਂ ਕਰਕੇ ਅੱਗੇ ਨੂੰ ਬਹੁਤ ਸਾਰਾ ਨਸ਼ਾ ਮੈਂ ਕਹਿ ਸਕਦਾ ਘੱਟ ਹੋਇਆ।
ਤੁਹਾਡੇ ਹਲਕੇ 'ਚ ਸਿੱਖਿਆ ਦਾ ਮਿਆਰ ਵੀ ਪਿਛਲੇ ਲੰਬੇ ਸਮੇਂ ਤੋਂ ਚਰਚਾ 'ਚ ਰਿਹਾ, ਡਾਵਾਂਡੋਲ ਰਿਹਾ। ਸਿੱਖਿਆ ਤੁਹਾਡੇ ਸਕੂਲਾਂ 'ਚ ਇੱਕ ਇੱਕ ਟੀਚਰ ਹੁੰਦਾ ਸੀ ਪਹਿਲਾਂ, ਕਾਫੀ ਦੇਰ ਪਹਿਲਾਂ, ਦਸ, ਪੰਦਰਾਂ, ਅਠਾਰਾਂ, ਵੀਹ ਸਾਲ ਪਹਿਲਾਂ ਸਕੂਲ ਟੀਚਰਾਂ ਤੋਂ ਸੱਖਣੇ ਸੀਗੇ।
ਜੀ।
ਹੁਣ ਕੁਛ ਤੁਹਾਡੇ ਇਸ ਕੰਮ ਤੇ ਤੁਸੀਂ ਕੋਈ ਯੋਜਨਾ ਬਣਾ ਕੇ ਇਹਨੂੰ ਸਾਰਥਕ ਚੰਗੇ ਢੰਗ ਨਾਲ ਹਲਕੇ ਦੀ ਐਜੂਕੇਸ਼ਨ ਤੇ ਕੋਈ ਕੰਮ ਕੀਤਾ ਹੋਵੇ ਜਾਂ ਤੁਸੀਂ ਕਰਨ ਜਾ ਰਹੇ ਹੋ, ਇਹਦੇ ਲਈ ਤੁਹਾਡੇ ਕੋਲੇ ਕੋਈ ਪ੍ਰੋਗਰਾਮ?
ਮਾਨ ਸਾਹਿਬ, ਜਿਹੜੀ ਤੁਸੀਂ ਐਜੂਕੇਸ਼ਨ ਦੀ ਗੱਲ ਕੀਤੀ ਹੈ, ਕਿਉਂਕਿ ਬਿਲਕੁਲ ਤੁਸੀਂ ਸਹੀ, ਤੁਹਾਡਾ ਇਹ ਸਵਾਲ ਹੈ ਕਿ ਜਿਹੜਾ ਇਹ ਸਾਡਾ ਹਲਕਾ, ਇਹ ਹਲਕੇ ਦੇ ਵਿੱਚ ਵਾਕਿਆ ਹੀ ਅਸੀਂ ਜਿਹੜੀ ਪੜ੍ਹਾਈ ਪੱਖ ਤੋਂ ਪਛੜੇ ਵੀ ਰਹੇ ਹਾਂ। ਤੇ ਮੈਂ ਜਿਸ ਦਿਨ ਦਾ ਵਿਧਾਇਕ ਬਣਿਆ, ਮੈਂ ਜਦ ਪਹਿਲੇ ਦਿਨ ਵਿਧਾਨ ਸਭਾ ਦੇ ਵਿੱਚ, ਪਵਿੱਤਰ ਸਦਨ ਦੇ ਵਿੱਚ ਉੱਥੇ ਗਿਆ ਸੀ, ਉੱਥੇ ਵਿਧਾਨ ਸਭਾ ਦੇ ਵਿੱਚ ਜਾ ਕੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਮੇਰਾ ਪਹਿਲਾ ਸਵਾਲ ਸੀ ਇਹ ਕਿ ਅਸੀਂ ਕਾਫੀ ਜਿਹੜਾ ਐਜੂਕੇਸ਼ਨ ਪੱਖ ਤੋਂ ਸੀਐਮ ਸਾਹਿਬ ਪਛੜ ਚੁੱਕੇ ਹਾਂ ਤੇ ਸਾਨੂੰ ਉੱਥੇ ਜਿਹੜਾ ਸਾਡਾ ਵਧੀਆ ਪ੍ਰਬੰਧ ਲਈ ਸਾਨੂੰ ਟੀਚਰ ਦਿੱਤੇ ਜਾਣ। ਤੇ ਮੁੱਖ ਮੰਤਰੀ ਸਾਹਿਬ ਨੇ ਮੇਰੀ ਉਸ ਮੰਗ ਨੂੰ ਮੰਨਦਿਆਂ ਹੋਇਆਂ ਤਿੰਨ ਮਹੀਨਿਆਂ ਬਾਅਦ ਸਾਨੂੰ ਤਿੰਨ ਸੌ ਦੇ ਕਰੀਬ ਜਿਹੜੇ ਟੀਚਰ ਹੈ ਮੇਰੇ ਇਕੱਲੇ ਖੇਮਕਰਨ ਹਲਕੇ ਨੂੰ ਦਿੱਤੇ ਹੈ। ਮੈਂ ਉਹਦੇ ਲਈ ਵੀ ਉਹਨਾਂ ਦਾ ਵੀ ਧੰਨਵਾਦੀ ਹਾਂ।
ਉਹਨਾਂ ਗੱਲਾਂ ਕਰਕੇ ਅੱਜ ਮੈਂ ਸਮਝਦਾ ਕਿ ਸਾਡਾ ਜਿਹੜਾ ਐਜੂਕੇਸ਼ਨ ਵਾਲਾ ਜਿਹੜਾ ਪਹੀਆ ਸੀ, ਉਹ ਵੀ ਤੇਜ਼ੀ ਨਾਲ ਜਿਹੜਾ ਉਹ ਚੱਲਣਾ ਸ਼ੁਰੂ ਹੋ ਗਿਆ ਹੈ ਤੇ ਸਾਨੂੰ ਇੱਕ ਐਮੀਨੈਂਸ ਸਕੂਲ ਵੀ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਸਾਡੇ ਭਿੱਖੀਵਿੰਡ ਨੂੰ ਦਿੱਤਾ ਹੈ। ਤੇ ਮੈਂ ਇਹ ਦਾਅਵੇ ਨਾਲ ਗੱਲ ਕਹਿ ਸਕਦਾ ਹਾਂ ਕਿ ਜਿਹੜਾ ਸਾਡਾ ਐਜੂਕੇਸ਼ਨ ਦਾ ਜਿਹੜਾ ਪੱਖ ਹੈ, ਉੱਥੇ ਅਸੀਂ ਕਾਫੀ ਅੱਗੇ ਨੂੰ ਜਿਹੜਾ ਵਾ ਵਧੀਆ ਜਿਹੜੇ ਆ ਕਾਰਜ, ਸਾਡੇ ਵਧੀਆ ਜਿਹੜੇ ਰਿਜ਼ਲਟ ਆ ਉਹ ਆ ਰਹੇ ਆ। ਤੇ ਨਾਲ ਦੀ ਨਾਲ ਮੈਂ ਸਕੂਲਾਂ ਦੀਆਂ ਬਿਲਡਿੰਗਾਂ ਨੂੰ ਸਹੀ ਕਰਨ ਲਈ, ਸਕੂਲਾਂ ਦੀਆਂ ਚਾਰ ਦੀਵਾਰੀਆਂ ਬਣਾਉਣ ਲਈ, ਸਕੂਲਾਂ 'ਚ ਵਧੀਆ ਬਾਥਰੂਮ ਬਣਾਉਣ ਲਈ, ਸਕੂਲਾਂ 'ਚ ਫਰਨੀਚਰ ਬਣਾਉਣ ਲਈ ਆ ਪਿਛਲੇ ਦੋਵਾਂ ਸਾਲਾਂ 'ਚ ਚੌਂਤੀ ਕਰੋੜ ਰੁਪਈਆ ਹਲਕੇ ਲਈ ਜਿਹੜੀ ਗ੍ਰਾਂਟ ਲੈ ਕੇ ਆਇਆ, ਜਿਹਦੇ ਨਾਲ ਸਾਡੇ ਹੁਣ ਸਕੂਲਾਂ ਦੀਆਂ ਬਿਲਡਿੰਗਾਂ ਵੀ ਬਹੁਤ ਵਧੀਆ ਸੁਧਾਰ ਹੋ ਰਿਹਾ ਤੇ ਸਾਡੇ ਬੱਚਿਆਂ ਦਾ ਵੀ ਜਿਹੜਾ ਮਾਹੌਲ ਹੈ ਉਹ ਬਣ ਰਿਹਾ ਹੈ। ਕਾਫੀ ਹੱਦ ਤੱਕ ਅਸੀਂ ਇਸ ਗੱਲ ਵਿੱਚ ਕਾਮਯਾਬ ਹੋਏ।
ਹੈਲਥ ਹੈਲਥ ਲਈ ਤੁਹਾਡੇ ਹਲਕੇ 'ਚ ਕੋਈ ਨਵੇਂ ਪ੍ਰੋਗਰਾਮ, ਤੁਸੀਂ ਕੁਝ ਨਵੇਂ ਕੰਮ ਕੀਤੇ ਹੋਣ ਜਾਂ ਲੋਕਾਂ ਦਾ ਇਲਾਜ ਸਰਕਾਰੀ ਹਸਪਤਾਲਾਂ ਵਿੱਚ ਸੰਭਵ ਹੋ ਸਕਿਆ ਹੋਵੇ, ਇਸ ਲਈ ਤੁਸੀਂ ਕੋਈ ਯਤਨ ਕੀਤਾ ਹੋਵੇ, ਲੋਕਾਂ ਨੂੰ ਸੁਖਦ ਸਹੂਲਤ ਮਿਲੀ ਹੋਵੇ, ਜਾਂ ਕੋਈ ਉਹਦੇ ਲਈ ਤੁਹਾਡੀ ਭਵਿੱਖ 'ਚ ਆਉਣ ਵਾਲੇ ਤਿੰਨ ਸਾਲਾਂ 'ਚ ਕੋਈ ਯੋਜਨਾ ਹੋਵੇ ਜਾਂ ਤੁਹਾਡੇ ਕੋਲ ਕੋਈ ਪ੍ਰੋਗਰਾਮ ਹੋਵੇ, ਕਾਈਂਡਲੀ ਉਹ ਵੀ ਮੈਨੂੰ ਦੱਸੋ।
ਬਿਲਕੁਲ ਮਾਨ ਸਾਹਿਬ, ਜਿਹੜਾ ਜਿਹੜੀਆਂ ਤੁਸੀਂ ਸਿਹਤ ਸੇਵਾਵਾਂ ਦੀ ਗੱਲ ਕੀਤੀ ਹੈ, ਜਿਹੜੀ ਸਾਡੀ ਸਰਕਾਰ ਹੈ, ਮਾਨ ਸਾਹਿਬ ਦੀ ਸਰਕਾਰ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਹੈ, ਉਹਦਾ ਪਰਪਸ ਹੀ ਜਿਹੜਾ ਐਜੂਕੇਸ਼ਨ ਤੇ ਸਿਹਤ ਸੇਵਾਵਾਂ ਨੂੰ ਲੈ ਕੇ ਸਭ ਤੋਂ ਪਹਿਲਾਂ ਉਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾ ਰਿਹਾ ਹੈ। ਮੈਂ ਆਪਣੇ ਹਲਕੇ ਦੇ ਵਿੱਚ ਹੁਣ ਤੱਕ ਜਿਹੜੇ ਹੈ ਸੱਤ ਮੁਹੱਲਾ ਕਲੀਨਿਕ ਜਿਹੜਾ ਉਹ ਖੋਲ੍ਹ ਚੁੱਕਾ ਵਾਂ, ਜਿੱਥੇ ਮੇਰੇ ਹਲਕੇ ਦੇ ਲੋਕਾਂ ਨੂੰ ਫ੍ਰੀ ਦਵਾਈ ਮਿਲਦੀ ਹੈ, ਫ੍ਰੀ ਉਹਨਾਂ ਦੇ ਟੈਸਟ ਹੁੰਦੇ ਆ ਤੇ ਬੜੇ ਜਿਹੜੇ ਵਧੀਆ ਜਿਹੜੇ ਡਾਕਟਰ ਹੈ ਉਹ ਉੱਥੇ ਆਣ ਕੇ ਲੋਕਾਂ ਦਾ ਇਲਾਜ ਕਰਦੇ ਆ। ਜਿਵੇਂ ਮੇਰੇ ਹਲਕੇ ਦੇ ਮੈਂ ਜੇ ਤੁਹਾਨੂੰ ਗਿਣ ਕੇ ਦੱਸਾਂ, ਮੇਰੇ ਖਾਲੜਾ ਕਸਬਾ ਪੈਂਦਾ, ਉੱਥੇ ਇੱਕ ਮੁਹੱਲਾ ਕਲੀਨਿਕ ਜਿਹੜਾ ਚੱਲ ਰਿਹਾ ਹੈ, ਫਿਰ ਪਹੂਵਿੰਡ ਸਾਹਿਬ ਹੁਣ ਤਿਆਰ ਹੋ ਚੁੱਕਾ ਹੈ, ਫਿਰ ਉਸ ਤੋਂ ਬਾਅਦ ਅਲਗੋਂ ਕੋਠੀ ਚੱਲ ਰਿਹਾ ਹੈ, ਵਲਟੋਹਾ ਵਿਖੇ ਚੱਲ ਰਿਹਾ ਹੈ, ਖੇਮਕਰਨ ਹੁਣ ਜਿਹੜਾ ਉਹ ਤਿਆਰ ਹੋ ਚੁੱਕਾ ਹੈ, ਮਰਗਿੰਦਪੁਰੇ ਜਿਹੜਾ ਉਹ ਚੱਲ ਰਿਹਾ ਹੈ। ਇਸ ਤਰ੍ਹਾਂ ਜਿਹੜਾ ਮੈਨੂੰ ਲੱਗਦਾ ਹੈ ਕਿ ਮੇਰੇ ਹਲਕੇ 'ਚ ਹੁਣ ਤੱਕ ਜਿਹੜੇ ਸੱਤ ਮੁਹੱਲਾ ਕਲੀਨਿਕ ਜਿਹੜੇ ਆ ਉਹ ਚੱਲ ਰਹੇ ਆ ਤੇ ਉਹਨਾਂ ਦੇ ਰਿਜ਼ਲਟ ਵੀ ਜਿਹੜੇ ਬਹੁਤ ਅੱਛੇ ਆ ਰਹੇ ਆ।
ਤੁਹਾਡੇ ਹਲਕੇ 'ਚ ਜਿਵੇਂ ਸਰਕਾਰੀ ਹਸਪੀਟਲ ਖੇਮਕਰਨ, ਘਰਿਆਲਾ, ਸੁਰ ਸਿੰਘ, ਉਹਨਾਂ ਦੀ ਹਾਲਤ ਕਿਹੋ ਜਿਹੀ ਹੈ? ਉੱਥੇ ਡਾਕਟਰ ਅਵੇਲੇਬਲ ਨੇ? ਦਵਾਈਆਂ ਲੋਕਾਂ ਨੂੰ ਜਿਵੇਂ ਸਰਕਾਰ ਕਹਿੰਦੀ ਉਵੇਂ ਮਿਲਦੀਆਂ ਨੇ?
ਇਹ 'ਚ ਕੋਈ ਦੋ ਰਾਵਾਂ ਨਹੀਂ ਜੀ, ਜਿਹੜੇ ਅੱਗੇ ਨਾਲੋਂ ਜਿਹੜੇ ਬਹੁਤ ਵੱਡੇ ਸੁਧਾਰ ਜਿਹੜੇ ਆ ਸਾਡੇ ਉਹਨਾਂ ਹਸਪਤਾਲਾਂ 'ਚ ਵੀ ਹੋਏ ਆ, ਜਿਵੇਂ ਸੁਰ ਸਿੰਘ ਹੈ, ਖੇਮਕਰਨ ਹੈ, ਸਾਡੇ ਉੱਥੇ ਘਰਿਆਲੇ ਹੈ, ਉੱਥੇ ਡਾਕਟਰਾਂ ਦੀ ਕਮੀ ਵੀ ਜਿਹੜੀ ਉਹਨਾਂ ਨੂੰ ਵੀ ਪੂਰਾ ਕੀਤਾ ਗਿਆ, ਪੂਰੇ ਤੇ ਨਹੀਂ ਹੋਏ ਬਟ ਅੱਗੇ ਨਾਲੋਂ ਬਿਹਤਰ ਹੈ। ਤੇ ਜਿਹੜੇ ਉੱਥੇ ਜਿਹੜੇ ਸਾਡੇ ਹਸਪਤਾਲ ਆ ਉਹਨਾਂ 'ਚ ਦਵਾਈਆਂ ਵੇਖੋ, ਜਿਹੜੀ ਮੈਡੀਸਨ ਹੈ, ਮੈਡੀਸਨ ਦੀ ਕੋਈ ਘਾਟ ਨਹੀਂ ਹੈਗੀ ਕਿਸੇ ਹਸਪਤਾਲ ਦੇ ਵਿੱਚ ਵੀ। ਤੇ ਜਿਹੜੀ ਕੋਈ ਇੱਕਾ ਦੁੱਕਾ ਕੋਈ ਡਾਕਟਰਾਂ ਦੀ ਘਾਟ ਆ, ਉਹਨੂੰ ਵੀ ਜਿਹੜੀਆਂ ਮੈਂ ਸੀਐਮ ਸਾਹਿਬ ਨੂੰ ਵੀ ਤੇ ਸਾਡੇ ਸਿਹਤ ਮੰਤਰੀ ਨੂੰ ਵੀ ਜਿਹੜਾ ਜਾ ਕੇ ਦੱਸਿਆ ਹੋਇਆ, ਉਹ ਵੀ ਬਹੁਤ ਜਲਦੀ ਜਿਹੜਾ ਕੋਈ ਘਾਟ ਹੈ ਡਾਕਟਰਾਂ ਦੀ, ਉਹਨੂੰ ਵੀ ਅਸੀਂ ਪੂਰਾ ਕਰਾਂਗੇ। ਤੇ ਮੇਰੀ ਇੱਕ ਇਹ ਵੀ ਕੋਸ਼ਿਸ਼ ਹੈ, ਮੈਂ ਆ ਜਿਹੜੀ ਕਿਉਂਕਿ ਪਾਰਲੀਮੈਂਟ ਚੋਣ ਚੱਲ ਰਹੀ ਹੈ, ਉਸ ਤੋਂ ਬਾਅਦ ਮੇਰੇ ਤੋਂ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਕੰਮਾਂ ਦੀ ਡਿਮਾਂਡ ਕੀਤੀ ਹੈ ਵੀ ਕਿ ਤੁਸੀਂ ਵੱਡੇ ਕੰਮ ਕਿਹੜੇ ਆਪਣੇ ਹਲਕੇ 'ਚ ਕਰਨੇ ਚਾਹੁੰਦੇ ਹੋ, ਉਹਨਾਂ 'ਚ ਮੇਰੀ ਇੱਕ ਕੋਸ਼ਿਸ਼ ਹੈ ਕਿ ਮੈਂ ਜਿਵੇਂ ਜਾਂ ਸੁਰ ਸਿੰਘ ਹਸਪਤਾਲ ਹੈ ਜਾਂ ਖੇਮਕਰਨ ਹੈ, ਉੱਥੇ ਪ੍ਰੋਪਰ ਜਿਹੜਾ ਵਾ, ਕਿਉਂਕਿ ਸਾਡਾ ਜਿਹੜਾ ਅੰਮ੍ਰਿਤਸਰ ਤੋਂ ਜਿਹੜੀ ਸਾਡੀ ਦੂਰੀ ਹੈ ਖੇਮਕਰਨ ਦੀ, ਮੇਰਾ ਖਿਆਲ 'ਚ ਅੱਸੀ ਨੱਬੇ ਕਿਲੋਮੀਟਰ ਬਣਦੀ ਹੈ, ਤੇ ਮੇਰੀ ਇੱਕ ਕੋਸ਼ਿਸ਼ ਹੈ ਕਿ ਉੱਥੇ ਇੱਕ ਹਸਪੀਟਲ ਜਿਹੜਾ ਉਹਨੂੰ ਆਧੁਨਿਕ ਜਿਹੜੀਆਂ ਸਹੂਲਤਾਂ ਦੇ ਨਾਲ ਲੈਸ ਕਰਕੇ ਸਾਰੀਆਂ ਸੁਵਿਧਾ ਲੋਕਾਂ ਨੂੰ ਦਿੱਤੀਆਂ ਜਾਣ, ਉੱਥੇ ਆਪਰੇਟ ਵੀ ਹੋਣ, ਉੱਥੇ ਹਰੇਕ ਤਰੀਕੇ ਦਾ ਜਿਹੜਾ ਇਲਾਜ ਹੋਵੇ। ਉਹਦੇ ਲਈ ਮੈਂ ਮੁੱਖ ਮੰਤਰੀ ਸਾਹਿਬ ਤੋਂ ਡਿਮਾਂਡ ਕਰਨੀ ਹੈ ਤੇ ਉਹ ਉੱਥੇ ਅਸੀਂ ਕਰਾਂਗੇ ਵੀ, ਮੇਰੀ ਇਹ ਕੋਸ਼ਿਸ਼ ਹੋਊ।
ਹੁਣ ਵੀ ਜਿਵੇਂ ਤੁਹਾਡਾ ਵਿਧਾਨ ਸਭਾ ਹਲਕਾ ਖੇਮਕਰਨ ਹੈ, ਉਹਦੇ ਵਿੱਚ ਟਰਾਮਾ, ਇਮੀਡੀਏਟਲੀ ਕੋਈ ਵੱਡਾ ਐਕਸੀਡੈਂਟ ਹੋ ਜਾਂਦਾ, ਉਹਨੂੰ ਸੰਭਾਲਣ ਲਈ, ਜਾਂ ਕਿਸੇ ਨੂੰ ਅਚਨਚੇਤ ਹਾਰਟ ਅਟੈਕ ਹੋ ਜਾਂਦਾ, ਉਹਨੂੰ ਸੰਭਾਲਣ ਸੰਭਾਲਣ ਲਈ ਸਰਕਾਰੀ ਕਿਤੇ ਸਿਹਤ ਸੈਂਟਰ ਦੇ ਵਿੱਚ ਕੋਈ ਹੁਣ ਤੱਕ ਪ੍ਰਬੰਧ, ਕੋਈ ਹੁਣ ਉਹਦੀ ਇਸ ਵੇਲੇ ਸਾਰਥਿਕ ਯੋਗ ਅਵਸਥਾ ਹੈਗੀ ਹੈ ਕਿ ਅਜਿਹੇ ਮਰੀਜ਼ਾਂ ਨੂੰ ਉੱਥੇ ਸੰਭਾਲਿਆ ਜਾ ਸਕੇ?
ਨਹੀਂ ਮਾਨ ਸਾਹਿਬ, ਅਜੇ ਦੇਖੋ ਜੇ ਮੈਂ ਕਹਾਂ ਕਿ ਇਸ ਲੈਵਲ ਦੀ ਸਾਡੇ ਕੋਲ ਸਹੂਲਤ ਨਹੀਂ ਹੈਗੀ ਕਿ ਜਿਹੜਾ ਕੋਈ ਵੱਡੇ ਲੈਵਲ ਤੇ ਕੋਈ ਹਾਦਸਾ ਵਾਪਰ ਜੇ, ਉਹਦੇ ਲਈ ਮੈਂ ਤੁਹਾਨੂੰ ਦੱਸਿਆ ਕਿ ਮੈਂ ਮੁੱਖ ਮੰਤਰੀ ਸਾਹਿਬ ਤੋਂ ਹੁਣ ਡਿਮਾਂਡ ਕਰਨੀ ਹੈ ਕਿ ਸਾਨੂੰ ਉੱਥੇ ਸਾਰੇ ਪ੍ਰਬੰਧ ਜਿਹੜੇ ਸਾਡੇ ਉੱਥੇ ਕੀਤੇ ਜਾਣ। ਪਰ ਇੱਕ ਗੱਲ ਜ਼ਰੂਰ ਹੈ ਕਿ ਜਿਹੜੀ ਤੁਸੀਂ ਰੋਡ ਐਕਸੀਡੈਂਟ ਦੀ ਗੱਲ ਕੀਤੀ ਹੈ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜੀਆਂ ਸਾਨੂੰ ਉੱਥੇ ਇੱਕ ਐਸਐਸਐਫ ਫੋਰਸ ਜਿਹੜੀ ਹੈ, ਜਿਹੜੀ ਜਿਹੜੀ ਰੋਡ ਤੇ ਜੇ ਕੋਈ ਸੜਕ ਸੁਰੱਖਿਆ ਫੋਰਸ ਜਿਹੜੀ ਉਹ ਤਿਆਰ ਕੀਤੀ ਹੋਈ ਹੈ, ਉਹਨਾਂ ਨੂੰ ਬਹੁਤ ਆਧੁਨਿਕ ਜਿਹੜੀਆਂ ਗੱਡੀਆਂ ਦਿੱਤੀਆਂ ਹੋਈਆਂ, ਜੇ ਕਿਤੇ ਕੋਈ ਪ੍ਰੋਬਲਮ ਆਉਂਦੀ ਵੀ ਹੈ ਉੱਥੇ ਉਹ ਤੁਰੰਤ ਜਿਹੜਾ ਵਾ ਉਹਨਾਂ ਨੂੰ ਚੱਕ ਕੇ ਵਧੀਆ ਹਸਪੀਟਲ ਵਿੱਚ ਜਿਹੜਾ ਉਹ ਐਡਮਿਟ ਕਰਾਉਂਦੇ ਆ। ਤੇ ਮੁੱਖ ਮੰਤਰੀ ਸਾਹਿਬ, ਮੈਂ ਥੋੜੇ ਦਿਨ ਹੋਇਆ ਮੈਂ ਚੰਡੀਗੜ੍ਹ ਗਿਆ ਸੀ, ਉਹ ਦੱਸ ਵੀ ਰਹੇ ਸੀ ਕਿ ਉਹ ਗੱਡੀਆਂ ਦੇਣ ਦੇ ਨਾਲ ਕਿੱਡਾ ਵੱਡਾ ਫਰਕ ਆਇਆ ਹੈ, ਜਿੱਥੇ ਇੱਕ ਮਹੀਨੇ ਦੇ ਵਿੱਚ ਪਤਾ ਨਹੀਂ ਕਿੰਨੇ ਐਕਸੀਡੈਂਟ ਹੋ ਜਾਂਦੇ ਸੀ, ਹੁਣ ਉਹਨਾਂ ਦੀ ਜਿਹੜੀ ਦਰ ਜਿਹੜੀ ਆ ਬਹੁਤ ਜਿਹੜੀ ਵੱਡੇ ਪੱਧਰ ਤੇ ਉਹ ਕਹਿੰਦੇ ਸੀ ਘਟ ਚੁੱਕੀ ਹੈ ਤੇ ਉਹਦੇ ਬਹੁਤ ਵਧੀਆ ਜਿਹੜੇ ਰਿਜ਼ਲਟ ਆ ਉਹ ਮਿਲ ਮਿਲ ਰਹੇ।
ਵਿਕਾਸ ਤੁਹਾਡੇ ਇਹ ਬਾਰਡਰ ਦੇ ਹਲਕੇ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਫੰਡਾਂ ਦੀ ਕਹਿੰਦੇ ਕਦੇ ਵੀ ਕੋਈ ਘਾਟ ਨਹੀਂ ਰਹੀ, ਪਰ ਵਿਕਾਸ ਪ੍ਰੋਪਰ ਨਹੀਂ ਹੋ ਪਾਏ ਜਾਂ ਘੱਟ ਹੋ ਪਾਏ ਆ। ਤੁਹਾਡਾ ਜਿਵੇਂ ਬਲਾਕ ਭਿੱਖੀਵਿੰਡ ਆ, ਉਹਦੇ ਵਿੱਚ ਇਜਾਰੇਦਾਰੀ ਇੱਕ ਗਰੁੱਪ ਦੀ ਬਣੀ ਹੋਈ ਸੀ, ਧੜੇ ਦੀ ਬਣੀ ਹੋਈ ਸੀ, ਉਹਦੇ ਲਈ ਤੁਸੀਂ ਕੁਝ ਕੀਤਾ?
ਮਾਨ ਸਾਹਿਬ ਵੇਖੋ, ਮੈਂ ਇਹ 'ਚ ਕੋਈ ਦੋ ਰਾਇ ਨਹੀਂ ਕਿ ਜਿਸ ਦਿਨ ਦਾ ਵੀ ਦਾਸ ਨੂੰ ਸੇਵਾ ਮਿਲੀ ਹੈ ਖੇਮਕਰਨ ਹਲਕੇ ਦੀ, ਮੈਂ ਵਿਕਾਸ ਦੇ ਪੱਖ ਤੋਂ ਜਿਹੜਾ ਖੇਮਕਰਨ ਹਲਕੇ ਨੂੰ ਮੋਹਰੀ ਹਲਕਾ ਬਣਾਉਣ ਦੇ ਵਿੱਚ ਲੱਗਾ ਹੋਇਆ, ਬਹੁਤ ਸਾਰੇ ਜਿਹੜੇ ਵੱਡੇ ਪ੍ਰੋਜੈਕਟ ਹੈ ਉਹ ਅਸੀਂ ਕਰ ਵੀ ਚੁੱਕੇ ਹਾਂ ਔਰ ਕਰ ਵੀ ਰਹੇ ਹਾਂ। ਮੈਂ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਵੱਡੇ ਜਿਹੜੇ ਆ, ਜੇ ਦਾਣਾ ਮੰਡੀਆਂ ਦੀ ਗੱਲ ਕਰੀਏ ਤੇ ਮੈਨੂੰ ਲੱਗਦਾ ਕਿ ਮੈਂ ਖੇਮਕਰਨ ਜਿਹੜੀ ਸਾਡੀ ਦਾਣਾ ਮੰਡੀ ਹੈ, ਉੱਥੇ ਇੱਕ ਕਰੋੜ ਰੁਪਈਏ ਨਾਲ ਉੱਥੇ ਅਸੀਂ ਸ਼ੈੱਡ ਬਣਾ ਕੇ ਦਿੱਤਾ। ਬਾਸਰਕੇ ਮੰਡੀ 'ਚ ਇੱਕ ਕਰੋੜ ਰੁਪਈਏ ਨਾਲ ਸ਼ੈੱਡ ਬਣਾ ਕੇ ਦਿੱਤਾ ਹੈ। ਬਹਾਦਰ ਨਗਰ ਮੰਡੀ ਜਿਹੜੀ ਡੇਢ ਕਰੋੜ ਰੁਪਈਆ ਜਿਹੜਾ ਉਹਦਾ ਪਾਸ ਹੋ ਚੁੱਕਾ ਹੈ, ਉਹ ਕੱਚੀ ਹੈ, ਉਹਨੂੰ ਪੱਕਿਆਂ ਕਰਨਾ ਹੈ, ਤੇ ਡੇਢ ਕਰੋੜ ਰੁਪਈਏ ਨਾਲ ਰਾਜੋਕੇ ਮੰਡੀ ਜਿਹੜੀ ਹੈ ਉਹ ਅਸੀਂ ਪੱਕੀ ਕਰ ਚੁੱਕੇ ਹਾਂ। ਤੇ ਚਾਰ ਕਰੋੜ ਰੁਪਈਏ ਦੇ ਕਰੀਬ ਖਾਲੜਾ ਦਾਣਾ ਮੰਡੀ ਜਿਹੜੀ ਆ, ਉਹਨਾਂ ਦੀ ਸੜਕ ਸਿਸਟਮ ਵਧੀਆ ਕਰਨ ਲਈ, ਸੀਵਰੇਜ ਪਾਉਣ ਲਈ ਉੱਥੇ ਦੇ ਚੁੱਕੇ ਹਾਂ। ਤੇ ਜਿਹੜੀਆਂ ਹੋਰ ਨਿੱਕੀਆਂ ਮੰਡੀਆਂ ਜਿਵੇਂ ਅਲਗੋਂ ਮੰਡੀ ਹੈ, ਮਾੜੀ ਮੇਘੇ ਮੰਡੀ ਹੈ, ਉੱਥੇ ਵੀ ਅਸੀਂ ਪੱਚੀ ਪੱਚੀ ਤੀਹ ਤੀਹ ਲੱਖ ਨਾਲ ਸ਼ੈੱਡ ਬਣਾ ਕੇ ਦੇ ਰਹੇ ਹਾਂ। ਔਰ ਜਿਹੜਾ ਵਿਕਾਸ ਹੈ ਹਰੇਕ ਪੱਖ ਤੋਂ, ਚਾਹੇ ਸੜਕਾਂ ਦੀ ਗੱਲ ਲੈ ਲਓ, ਚਾਹੇ ਗਲੀਆਂ ਨਾਲੀਆਂ ਦੀ ਗੱਲ ਲੈ ਲਓ, ਅਸੀਂ ਜੰਗੀ ਪੱਧਰ ਤੇ ਹਲਕੇ ਦਾ ਜਿਹੜਾ ਵਿਕਾਸ ਉਹ ਕਰ ਰਹੇ ਹਾਂ ਔਰ ਕਰਾ ਰਹੇ ਹਾਂ।
ਪੰਚਾਇਤ ਵਿਭਾਗ ਦੀ ਮੈਂ ਗੱਲ ਕਰ ਰਿਹਾ ਸੀ।
ਪੰਚਾਇਤ
ਪੰਚਾਇਤ ਵਿਭਾਗ ਦੇ ਵਿੱਚ ਪਿੰਡਾਂ ਦੇ ਵਿੱਚ ਪ੍ਰਬੰਧਕ ਲੱਗੇ, ਉਹ ਕੰਮ ਪ੍ਰੋਪਰ ਹੋਏ, ਯੋਗ ਹੋਏ? ਉਹ ਜਿਹੜਾ ਬਲਾਕ ਦੇ ਵਿੱਚ ਇੱਕ ਇਜਾਰੇਦਾਰੀ ਬਣੀ ਹੋਈ ਸੀ ਕੁਝ ਲੋਕਾਂ ਦੀ, ਕੁਝ ਸਰਕਾਰੀ ਹੀ ਕਰਮਚਾਰੀਆਂ ਦੀ, ਉਹਨੂੰ ਤੋੜਨ ਲਈ ਤੁਸੀਂ ਕੁਝ ਕੀਤਾ ਹੈ ਜਾਂ ਤੁਸੀਂ ਵੀ ਉਹਦੇ ਅੱਗੇ ਗੋਡੇ ਟੇਕ ਲਏ ਨੇ, ਜਾਂ ਉਹਦਾ ਕੀ ਬਣਿਆ? ਉਹ ਉਹ ਸਾਰਾ ਪ੍ਰੋਗਰਾਮ ਪਿੰਡਾਂ ਤੱਕ ਜਿਹੜਾ ਸਰਕਾਰ ਦਾ ਪੈਸਾ, ਡਿਵੈਲਪਮੈਂਟ ਲਈ ਆਏ ਫੰਡ, ਜਿੰਨੀਆਂ ਵੀ ਸਕੀਮਾਂ ਸੈਂਟਰ ਦੀਆਂ, ਪੰਜਾਬ ਦੀਆਂ, ਨਰੇਗਾ ਦੇ ਕੰਮ, ਉਹ ਜਿੰਨਾ ਪੈਸਾ ਆਉਂਦਾ ਕਿ ਉਹਦੇ 'ਚ ਪ੍ਰੋਪਰ ਕੰਮ ਕਰਾਉਣ ਲਈ ਤੁਸੀਂ ਕੋਈ ਯਤਨ ਕੀਤਾ?
ਬਿਲਕੁਲ ਜੀ, ਅਸੀਂ ਉਹ ਜਿਹੜੀ ਜਿਹੜਾ ਉਹ ਇੱਕ ਸਿਸਟਮ ਸੀ ਉਹਨੂੰ ਤੋੜਨ ਦੇ ਵਿੱਚ ਅਸੀਂ ਬਹੁਤ ਵੱਡੇ ਲੈਵਲ ਤੇ ਕਾਮਯਾਬ ਹੋਏ ਆ। ਜੇ ਤੁਸੀਂ ਬਲਾਕ ਦੇ ਵਿੱਚ ਪੰਚਾਇਤੀ ਬੋਲੀਆਂ ਦੀ ਗੱਲ ਕਰੋ ਤੇ ਜਿਹੜੇ ਜਦੋਂ ਪਹਿਲੀਆਂ ਸਰਕਾਰਾਂ ਜਦ ਬਣਦੀਆਂ ਸੀ, ਚਾਹੇ ਉਹ ਕਾਂਗਰਸ ਦੀ ਗੌਰਮੈਂਟ ਬਣੀ, ਚਾਹੇ ਉਹ ਅਕਾਲੀ ਦਲ ਦੀ ਰਹੀ, ਉਸ ਲੈਵਲ ਤੇ ਜਦੋਂ ਜਾ ਕੇ ਮੈਂ ਵੇਖਿਆ ਕਿ ਭਿੱਖੀਵਿੰਡ ਬਲਾਕ ਤੇ ਬਲਟੋਏ ਬਲਾਕ ਦੇ ਵਿੱਚ ਜਿਹੜਾ ਬੋਲੀਆਂ ਤੋਂ ਰੈਵੀਨਿਊ ਆਉਂਦਾ ਸੀ ਉਹ ਡੇਢ ਕਰੋੜ ਜਾਂ ਦੋ ਕਰੋੜ ਰੁਪਈਆ ਆਉਂਦਾ ਰਿਹਾ।
ਹੂੰ
ਜਿਸ ਦਿਨ ਪਹਿਲੇ ਸਾਲ ਅਸੀਂ ਇਹ ਆਪਣੇ ਜਿਹੜੇ ਮੋਹਤਬਰ ਸੱਜਣ ਸੀ ਹਲਕੇ ਵਾਲੇ, ਉਹਨਾਂ ਨੂੰ ਬੇਨਤੀ ਕੀਤੀ ਪਈ ਆਪਾਂ ਜਿਹੜਾ ਬੋਲੀਆਂ ਵਾ ਉਹ ਸ਼ਰੇਆਮ ਪਿੰਡਾਂ 'ਚ ਕਰਾਉਣੀਆਂ, ਕਿਸੇ ਨੂੰ ਅੰਦਰ ਵੜ ਕੇ ਕੋਈ ਪਿੰਡਾਂ ਦੀ ਜ਼ਮੀਨ ਨਹੀਂ ਦੇਣੀ। ਜਦੋਂ ਤੁਸੀਂ ਬੋਲੀ ਦਓਗੇ, ਜਿਹੜਾ ਬੰਦਾ ਬੋਲੀ ਦਊਗਾ ਉਹ ਜ਼ਮੀਨ ਲੈ ਜਾਊਗਾ। ਤੇ ਉਹਦੇ ਨਾਲ ਸਾਨੂੰ ਬਹੁਤ ਵੱਡਾ ਮਾਨਸਾ ਫਾਇਦਾ ਹੋਇਆ। ਅੱਜ ਸਾਡਾ ਜਿਹੜਾ ਰੈਵੀਨਿਊ ਆ ਦੋ ਕਰੋੜ ਤੋਂ ਵੱਧ ਕੇ ਦਸ ਕਰੋੜ ਤੇ ਜਾ ਚੁੱਕਾ ਹੈ। ਵਨ ਈਅਰ ਦਾ ਅਸੀਂ ਦਸ ਕਰੋੜ ਰੁਪਈਆ ਰੈਵੀਨਿਊ ਪੰਚਾਇਤੀ ਜ਼ਮੀਨਾਂ 'ਚੋਂ ਇਕੱਠਾ ਕਰਦੇ ਹਾਂ, ਜਿਹੜੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਮਿਸਾਲ ਹੈ।
ਹੂੰ ਉਹ ਪੈਸਾ ਪਿੰਡਾਂ 'ਚ ਕਿਵੇਂ ਲੱਗ ਰਿਹਾ?
ਉਹੀ ਪੈਸਾ ਜੀ ਮੇਰੇ ਤੁਸੀਂ ਜਾ ਕੇ ਵੇਖੋ ਕਿ ਜਿਹੜਾ ਉਹ ਪੈਸਾ ਵਾ, ਉਹੀ ਪੈਸਾ ਕਾਫੀ ਪਿੰਡ ਇਸ ਤਰ੍ਹਾਂ ਦੇ ਹੈ ਕਿ ਮੈਂ ਜੋ ਜੱਜ ਕੀਤਾ ਹੈ ਕਿ ਸਾਨੂੰ ਗੌਰਮੈਂਟ ਤੋਂ ਉੱਥੇ ਗ੍ਰਾਂਟ ਲੈਣ ਦੀ ਵੀ ਲੋੜ ਨਹੀਂ, ਚਲੋ ਅਸੀਂ ਉਹ ਵੀ ਲੈ ਰਹੇ ਹਾਂ, ਪਰ ਮੈਨੂੰ ਇੰਝ ਲੱਗਦਾ ਕਿ ਉਹ ਪੈਸੇ ਹੀ ਅਸੀਂ ਜੇ ਉੱਥੇ ਪਿੰਡਾਂ 'ਚ ਖਰਚ ਲਈਏ ਤੇ ਸਾਡੇ ਤੋਂ ਪੈਸੇ ਮੁੱਕਦੇ ਨਹੀਂ। ਕਈ ਪਿੰਡ ਇਸ ਤਰ੍ਹਾਂ ਦੇ ਆ ਤੇ ਉਹ ਪੈਸਾ ਸਾਰਾ ਪਿੰਡਾਂ ਦੀ ਭਲਾਈ ਲਈ ਖਰਚ ਹੋ ਰਿਹਾ ਹੈ ਤੇ ਬਹੁਤ ਸਾਰੇ ਵਿਕਾਸ ਜਿਹੜੇ ਅਸੀਂ ਉੱਥੋਂ ਹੀ ਕਰ ਰਹੇ ਹਾਂ ਤੇ ਬਹੁਤ ਸਾਰੀਆਂ ਸੜਕਾਂ ਤੇ ਬਹੁਤ ਸਾਰੀਆਂ ਗਲੀਆਂ ਅਸੀਂ ਪੰਚਾਇਤੀ ਫੰਡਾਂ ਤੋਂ ਬਣਾ ਰਹੇ ਹਾਂ।
ਪਿੰਡਾਂ ਦੇ ਵਿੱਚ ਜਿਹੜੇ ਗਲੀਆਂ ਨਾਲੀਆਂ ਤੋਂ ਇਲਾਵਾ ਤੁਸੀਂ ਹੋਰ ਕੋਈ ਖਾਸ ਤਰ੍ਹਾਂ ਦੇ ਕੰਮ ਜਿਹੜੇ ਤੁਹਾਡਾ ਇੱਕ ਤੁਹਾਡੇ ਕੰਮ ਨੂੰ ਵਿਖਾਉਣ ਵਾਲੇ, ਜਿਹੜੇ ਲੋਕਾਂ ਨੂੰ ਯਾਦ ਰਹਿਣ, ਇਸ ਤਰ੍ਹਾਂ ਦੇ ਕੋਈ ਦੋ ਚਾਰ ਕੰਮਾਂ ਦੀ ਦਲੀਲ ਜਿਹੜੀ ਤੁਸੀਂ?
ਵੇਖੋ ਜੀ, ਮੈਂ ਜਿਹੜੇ ਆ ਉਹਨਾਂ ਨੂੰ ਹਟ ਕੇ ਵੀ ਬਹੁਤ ਸਾਰੇ ਕੰਮ ਅਸੀਂ ਕਰ ਰਹੇ ਹਾਂ। ਜਿਵੇਂ ਸਾਡੇ ਪਿੰਡਾਂ ਦੇ ਵਿੱਚ ਇੱਕ ਜਿਹੜੀ ਬੜੀ ਵੱਡੀ ਸਮੱਸਿਆ ਰਹਿੰਦੀ ਸੀ, ਜਦੋਂ ਅਸੀਂ ਕੋਈ ਫੰਕਸ਼ਨ ਕਰਦੇ ਹਾਂ ਪਿੰਡਾਂ ਦੇ ਵਿੱਚ, ਵਿਆਹ ਸ਼ਾਦੀਆਂ ਕਰਦੇ ਹਾਂ, ਕੋਈ ਭੋਗ ਹੁੰਦਾ ਜਾਂ ਵੈਸੇ ਵੀ ਕਿਤੇ ਜਿਹੜੀ ਪਾਣੀ ਦੀ ਸਾਨੂੰ ਬੜੀ ਸਮੱਸਿਆ ਰਹਿੰਦੀ ਹੈ, ਅਸੀਂ ਹਰੇਕ ਪਿੰਡ ਦੇ ਵਿੱਚ ਇੱਕ ਸਟੀਲ ਦੀ ਵਧੀਆ ਟੈਂਕੀ ਜਿਹੜੀ ਹੈ ਹਰੇਕ ਪਿੰਡ 'ਚ ਹੁਣ ਤੱਕ ਮੁਹੱਈਆ ਕਰਵਾ ਚੁੱਕੇ ਹਾਂ, ਜਿਹੜੀ ਪਿੰਡਾਂ ਲਈ ਇੱਕ ਆਪਣੇ ਆਪ 'ਚ ਬਹੁਤ ਵੱਡੀ ਸਹੂਲਤ ਹੈ। ਉਹ ਗੁਰੂ ਘਰਾਂ 'ਚ ਸਾਂਝੇ ਥਾਵਾਂ 'ਤੇ ਉਹ ਅਸੀਂ ਟੈਂਕੀਆਂ ਜਿਹੜੀਆਂ ਪਿੰਡ ਪਿੰਡ ਦਿੱਤੀਆਂ। ਔਰ ਉਹਦੇ ਨਾਲ ਨਾਲ ਬੱਚਿਆਂ ਲਈ ਜਿਹੜੇ ਖੇਡ ਦੇ ਮੈਦਾਨ ਆ ਉਹਨਾਂ ਨੂੰ ਵਧੀਆ ਬਣਾ ਰਹੇ ਆ। ਜਿਵੇਂ ਮੇਰੇ ਉੱਥੇ ਜਿਵੇਂ ਪਿੰਡ ਡੱਲ ਹੈ, ਉੱਥੇ ਇੱਕ ਬਹੁਤ ਵੱਡਾ ਸਟੇਡੀਅਮ ਅਸੀਂ ਤਿਆਰ ਹੋਣ ਤੱਕ ਕਰ ਚੁੱਕੇ ਹਾਂ। ਇਸੇ ਤਰ੍ਹਾਂ ਹੀ ਅੱਗੇ ਵੀ ਜਿਹੜੀਆਂ ਪਲੇ ਗਰਾਊਂਡਾਂ ਅਸੀਂ ਪਿੰਡ ਪਿੰਡ, ਜਿਵੇਂ ਮੇਰੇ ਘੁਰਕ ਪਿੰਡ ਵੀ ਬਣ ਰਹੀ ਹੈ ਔਰ ਹੋਰ ਵੀ ਕਈ ਪਿੰਡ, ਜਿਵੇਂ ਸਾਡੇ ਉੱਥੇ ਹਲਕੇ ਦੇ ਵਿੱਚ ਇੱਕ ਪਿੰਡ ਆਉਂਦਾ ਦੌਦਪੁਰਾ, ਉੱਥੋਂ ਦੀ ਇੱਕ ਮਿਸਾਲ ਹੈ ਮਾਨ ਸਾਹਿਬ ਕਿ ਉੱਥੋਂ ਦੇ ਜਿਹੜੇ ਬੱਚੇ ਆ, ਉੱਥੇ ਜਿਹੜਾ ਸਾਡਾ ਇੱਕ ਭਰਾ ਕੰਮ ਕਰਦਾ, ਹੁਣ ਸ਼ਾਇਦ ਮੈਨੂੰ ਉਹਨਾਂ ਦਾ ਨਾਂ ਨਹੀਂ ਯਾਦ ਆ ਰਿਹਾ, ਉਹ ਮੁੰਡੇ ਨੇ ਘੱਟੋ ਘੱਟ ਇੰਨੀ ਮਿਹਨਤ ਕੀਤੀ ਹੈ, ਉਹ ਜਾ ਕੇ ਤੁਸੀਂ ਕਦੀ ਗਰਾਊਂਡ ਵੇਖੋਗੇ ਤੁਹਾਨੂੰ ਇੰਜ ਲੱਗੂਗਾ ਜਿਵੇਂ ਅਸੀਂ ਮੁਹਾਲੀ ਦੇ ਕਿਸੇ ਸਟੇਡੀਅਮ 'ਚ ਆ ਗਏ ਹੁੰਦੇ ਹਾਂ, ਐਡਾ ਵਧੀਆ ਉਹ ਸਟੇਡੀਅਮ ਬਣਿਆ ਹੋਇਆ। ਤੇ ਉੱਥੋਂ ਬੜੇ ਬੜੇ ਨਾਮੀ ਪਲੇਅਰ ਜਿਹੜੇ ਆ ਸਾਡੇ ਪੂਰੇ ਇੰਡੀਆ ਦੀ ਜਿਹੜੀ ਟੀਮਾਂ 'ਚ ਵੀ ਭਾਗ ਹੁਣ ਲੈ ਰਹੇ ਆ ਤੇ ਉਹ ਲੈ ਚੁੱਕੇ ਆ, ਉੱਥੋਂ ਪਲੇਅਰ ਨਿਕਲ ਰਹੇ ਆ। ਉੱਥੇ ਵੈਸੇ ਪਹਿਲਾਂ ਉਹਨਾਂ ਮਿਹਨਤ ਕਰਕੇ ਬਹੁਤ ਉਹਨਾਂ ਨੇ ਆਪ ਹੀ ਬਣਾਇਆ ਹੋਇਆ ਸੀ, ਪਰ ਮੈਂ ਹੁਣ ਘੱਟੋ ਘੱਟ ਉੱਥੇ ਪੰਜ ਛੇ ਲੱਖ ਰੁਪਈਆ ਦੇ ਕੇ ਉੱਥੇ ਲਾਈਟਾਂ ਦਾ ਪ੍ਰਬੰਧ ਕਰਵਾਇਆ ਤੇ ਉਹਨੂੰ ਅਸੀਂ ਹੋਰ ਵਧੀਆ ਬਣਾਉਣ ਲਈ ਵੀ ਉਪਰਾਲਾ ਜਿਹੜਾ ਕਰ ਰਹੇ ਹਾਂ। ਤੇ ਇਸੇ ਤਰ੍ਹਾਂ ਹੀ ਮੇਰਾ ਇੱਕ ਇਹ ਵੀ ਕੋਸ਼ਿਸ਼ ਹੈ ਕਿ ਜਿਹੜੀ ਪਿੰਡ ਪਿੰਡ ਜਿਹੜੀਆਂ ਪਲੇ ਗਰਾਊਂਡਾਂ ਉਹ ਬਣਾਈਆਂ ਜਾਣ ਔਰ ਬਣਾ ਵੀ ਰਹੇ ਹਾਂ।
ਜਿਵੇਂ ਵੀਹ ਸੌ ਬਾਈ ਦੇ ਵਿੱਚ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਇੱਕ ਬਹੁਤ ਵੱਡਾ ਅੱਖਾਂ ਮੀਟ ਕੇ ਸਾਥ ਦਿੱਤਾ, ਹੁਣ ਲੋਕ ਸਭਾ ਦੀ ਚੋਣ ਚੱਲ ਰਹੀ ਹੈ, ਤੁਹਾਨੂੰ ਕੀ ਲੱਗਦਾ ਹੈ ਜਿਹੜਾ ਲੋਕਾਂ ਦਾ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਲਈ ਸਾਥ, ਸਪੋਰਟ ਤੇ ਹੰਗਾਰਾ ਸੀ, ਹੁਣ ਲੋਕ ਸਭਾ ਚੌਵੀ ਦੇ ਵਿੱਚ ਉਹ ਥੋੜਾ ਬਹੁਤਾ ਘਟਿਆ?
ਨਹੀਂ ਮਾਨ ਸਾਹਿਬ, ਘਟਿਆ ਨਹੀਂ, ਮੈਨੂੰ ਤਾਂ ਲੱਗਦਾ ਵਧਿਆ, ਕਿਉਂਕਿ ਜਦੋਂ ਮੈਂ ਤਾਂ ਪਿੰਡਾਂ ਵਿੱਚ ਜਾਂਦਾ ਹੈ, ਵੇਖੋ ਗੱਲ ਇਹ ਹੁੰਦੀ ਆ, ਅਸੀਂ ਕਈ ਵਾਰੀ ਆਪਣੀ ਸਪੀਚ ਦਿੰਦੇ, ਆਪਣਾ ਭਾਸ਼ਣ ਦਿੰਦੇ ਆ ਤੇ ਲੋਕ ਅਸੀਂ ਆਪਣਾ ਬੋਲ ਕੇ ਚੱਲ ਚੱਲ ਆਉਣੇ ਆ, ਪਰ ਮੈਂ ਜਾ ਕੇ ਉੱਥੇ ਲੋਕਾਂ ਵਿੱਚ ਜਦੋਂ ਬੈਠਦਾ, ਮੈਂ ਉੱਥੇ ਸੰਗਤ ਨੂੰ ਜਾਂ ਉੱਥੋਂ ਦੇ ਜਿਹੜੇ ਪਿੰਡਾਂ ਵਾਲੇ ਭਰਾ ਹੁੰਦੇ ਉਹਨਾਂ ਨੂੰ ਕਹੀਦਾ ਵੀ ਤੁਸੀਂ ਦੱਸੋ, ਉਹ ਫਿਰ ਆਪ ਬੋਲਦੇ ਆ ਕਿ ਜਿਹੜੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕੰਮ ਕੀਤੇ ਆ, ਲੋਕ ਕਹਿੰਦੇ ਕੰਮਾਂ ਨੂੰ ਵੋਟ ਪਾਉਣੀ ਹੈ, ਲੋਕ ਕੰਮ ਗਿਣਾਉਂਦੇ ਆ।
ਹੂੰ
ਲੋਕ ਕਹਿੰਦੇ ਆ ਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਗੌਰਮੈਂਟ ਬਣਦਿਆਂ ਹੀ ਦੋਵਾਂ ਸਾਲਾਂ 'ਚ ਤਰਤਾਲੀ ਹਜ਼ਾਰ ਨੌਕਰੀ ਦੇ ਦਿੱਤੀ।
ਲੋਕ ਇਹ ਗੱਲ ਕਹਿੰਦੇ ਆ, ਲੋਕ ਕਹਿੰਦੇ ਆ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜਾ ਕਦੀ ਆ ਸੋਇਆਂ ਦੇ ਵਿੱਚ ਜਾਂ ਜਿਹੜੀਆਂ ਨਹਿਰਾਂ ਦੇ ਵਿੱਚ ਪਾਣੀ ਨਹੀਂ ਸੀ ਆਉਂਦਾ, ਅੱਜ ਪੰਜਾਹ ਪਰਸੈਂਟ ਤੋਂ ਉੱਪਰ ਜਿਹੜਾ ਪਾਣੀ ਹੈ ਸਾਨੂੰ ਮਿਲਣ ਲੱਗ ਪਿਆ। ਇਹ ਲੋਕ ਗੱਲ ਕਰਦੇ ਆ। ਫਿਰ ਲੋਕ ਇਹ ਗੱਲ ਕਰਦੇ ਆ ਕਿ ਜਿਹੜੇ ਸਾਡੇ ਟਰਾਂਸਫਾਰਮਰ ਜਦੋਂ ਅਸੀਂ ਚੜਾਉਣੇ ਹੁੰਦੇ ਸੀ, ਸਾਨੂੰ ਉੱਥੇ ਪੈਸੇ ਦੇਣੇ ਪੈਂਦੇ ਸੀ, ਅੱਜ ਸਾਡੇ ਫ੍ਰੀ ਟਰਾਂਸਫਾਰਮਰ ਔਰ ਫ੍ਰੀ ਬਿਜਲੀ। ਔਰ ਲੋਕ ਇਹ ਵੀ ਗੱਲ ਕਹਿੰਦੇ ਆ ਕਿ ਸਾਨੂੰ ਗਿਆਰਾਂ ਗਿਆਰਾਂ ਘੰਟੇ ਝੋਨੇ ਦੇ ਸੀਜ਼ਨ ਵਿੱਚ ਲਾਈਟ ਮਿਲਦੀ ਰਹੀ ਹੈ ਤੇ ਵੋਟਾਂ ਦਾ ਸਾਡੀਆਂ ਦਾ ਹੱਕਦਾਰ ਸਰਦਾਰ ਭਗਵੰਤ ਸਿੰਘ ਮਾਨ ਹੈ। ਅੱਗੇ ਨਾਲੋਂ ਜਿਹੜੀ ਵੋਟ ਆ ਉਹ ਵਧੂਗੀ। ਤੁਸੀਂ ਆਹ ਰਿਜ਼ਲਟ ਆ ਜਾਣੇ, ਤੁਸੀਂ ਵੇਖ ਲਿਓ।
ਅੰਮ੍ਰਿਤਪਾਲ ਅੰਮ੍ਰਿਤਪਾਲ ਦੀ ਲੋਕ ਸਭਾ ਚੋਣਾਂ 'ਚ ਆਮਦ ਹੋ ਗਈ ਹੈ। ਉਹ ਖਡੂਰ ਸਾਹਿਬ ਹਲਕੇ ਤੋਂ ਆਜ਼ਾਦ ਉਮੀਦਵਾਰ ਨੇ। ਜਦੋਂ ਪਿੱਛੇ ਉਹ ਕੰਮ ਕਰ ਰਹੇ ਸੀ ਤਾਂ ਆਪਣੇ ਮਾਝੇ ਦੇ ਵਿੱਚ ਲੋਕ ਉਹਨਾਂ ਨਾਲ ਵਹੀਰਾਂ ਘੱਤ ਕੇ ਤੁਰੇ ਹੋਏ ਸੀ। ਇਸ ਤਰ੍ਹਾਂ ਦਾ ਉਹਨਾਂ ਨੇ ਇੱਕ ਵਹੀਰ ਵਾਲਾ ਪ੍ਰੋਗਰਾਮ ਵੀ ਚਲਾਇਆ ਸੀ, ਨਸ਼ੇ ਦੇ ਖਿਲਾਫ ਕਹਿੰਦੇ ਬੜਾ ਕੰਮ ਕੀਤਾ। ਹੁਣ ਵੀ ਸੁਣਨ 'ਚ ਗੱਲ ਆਈ ਹੈ, ਚਰਚਾ ਹੈ ਕਿ ਜੇ ਅੰਮ੍ਰਿਤਪਾਲ ਜਿਵੇਂ ਆਜ਼ਾਦ ਆ ਗਏ ਨੇ ਤੇ ਲੋਕ ਉਧਰ ਉੱਲਰ ਜਾਣਗੇ, ਉਹਦਾ ਬੜੀ ਵੱਡੀ ਗਿਣਤੀ 'ਚ ਸਾਥ ਦੇਣਗੇ। ਤਾਂ ਇਸ ਤਰ੍ਹਾਂ ਤੁਹਾਨੂੰ ਕੀ ਲੱਗਦਾ ਹੈ ਕਿ
ਮਾਨ ਸਾਹਿਬ, ਵੇਖੋ, ਅੰਮ੍ਰਿਤਪਾਲ ਜੀ ਦੀ ਤੁਸੀਂ ਗੱਲ ਕੀਤੀ ਹੈ। ਵੇਖੋ, ਜਿਹੜੀ ਇਲੈਕਸ਼ਨ ਹੁੰਦੀ ਹੈ, ਇਲੈਕਸ਼ਨ ਲੜਨਾ ਹਰੇਕ ਬੰਦੇ ਦਾ ਹੱਕ ਹੈ। ਅੰਮ੍ਰਿਤਪਾਲ ਸਿੰਘ ਜੀ ਇਲੈਕਸ਼ਨ ਲੜ ਸਕਦੇ ਆ, welcome ਆ, ਜੀ ਆਇਆਂ ਨੂੰ, ਲੜਨ, ਕਿਉਂਕਿ ਜਿਹੜੀ ਸਾਡੀ ਸਰਕਾਰ ਆ, ਅਸੀਂ ਤਾਂ ਪਹਿਲਾਂ ਵੀ ਇਹ ਗੱਲ ਕਹਿੰਦੇ ਸੀ, ਭਾਈ ਤੁਸੀਂ ਜਿਹੜਾ ਜਾ ਕੇ ਜਿਵੇਂ ਨੌਜਵਾਨਾਂ ਨੂੰ ਜਾਂ ਤੁਸੀਂ ਇੱਥੋਂ ਦੇ ਲੋਕਾਂ ਨੂੰ ਇਹ ਗੱਲ ਕਹਿੰਦੇ ਹੋ ਵੀ ਅਸੀਂ ਜਿਹੜੀ ਹੈ ਇੰਡੀਆ ਦੀ ਡੈਮੋਕ੍ਰੇਸੀ ਨੂੰ ਪਸੰਦ ਨਹੀਂ ਕਰਦੇ, ਤੇ ਤੁਸੀਂ ਜੇ ਲੜਨੀ ਆ ਤੁਸੀਂ ਚੋਣਾਂ ਲੜ ਲਓ, ਤੁਸੀਂ ਇਲੈਕਸ਼ਨਾਂ ਲੜੋ ਤੇ ਉਹ ਆਪਣੇ ਆਪ ਹੀ ਤੁਸੀਂ ਆਪ ਦਾ ਲੋਕਾਂ ਨੂੰ ਜਾ ਕੇ ਆਪਣਾ ਦੱਸੋ ਵੀ ਤੁਸੀਂ ਕੀ ਕਰੋਗੇ। ਤੇ ਉਹ ਜੇ ਇਲੈਕਸ਼ਨ ਲੜਦੇ ਤੇ ਸਾਨੂੰ ਕੋਈ ਉਹ 'ਚ ਇਤਰਾਜ਼ ਨਹੀਂ। ਪਰ ਜੋ ਮੈਂ ਸਮਝਦਾ ਵਾਂ, ਸਾਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ ਜੀ। ਉਹ ਇਲੈਕਸ਼ਨ ਲੜਦੇ ਆ, ਉਹਨਾਂ ਦਾ ਹੱਕ ਹੈ, ਉਹ ਲੜ ਸਕਦੇ ਆ, ਉਹਨਾਂ ਨੂੰ ਕੋਈ ਰੋਕ ਟੋਕ ਨਹੀਂ, ਕਿਉਂਕਿ ਜਿਹੜੀ ਡੈਮੋਕ੍ਰੇਸੀ ਹੈ ਉਹਦੇ ਵਿੱਚ ਹਰੇਕ ਦਾ ਰਾਈਟ ਹੁੰਦਾ ਹੈ। ਤੇ ਮੈਨੂੰ ਲੱਗਦਾ ਕਿ ਸਾਡੀ ਆਮ ਆਦਮੀ ਪਾਰਟੀ ਨੂੰ ਇਹਨਾਂ ਉਹਨਾਂ ਦੇ ਇਲੈਕਸ਼ਨ ਲੜਨਾ ਕੋਈ ਫਰਕ ਨਹੀਂ ਪਊਗਾ।
ਲੋਕ ਕਿਆਫਾ ਲਾਉਂਦੇ ਨੇ ਕਿ ਜਿਹੜੀ ਬਦਲਾਅ, ਜਿਹੜੀ ਲਹਿਰ ਆਮ ਆਦਮੀ ਪਾਰਟੀ ਵੱਲ ਤੁਰੀ ਸੀ, ਉਸ ਤਰ੍ਹਾਂ ਹੀ ਹੁਣ ਉਹ ਲਹਿਰ ਅੰਮ੍ਰਿਤਪਾਲ ਵੱਲ ਮੁੜ ਸਕਦੀ ਹੈ?
ਵੇਖੋ ਜੀ, ਲੋਕ ਜਿਹੜੇ ਆ, ਲੋਕ ਕਿਆਫਾ ਠੀਕ ਹੈ ਤੁਹਾਡੀ ਗੱਲ, ਤੁਹਾਡਾ ਸਵਾਲ ਵੀ ਲੋਕ ਕਿਆਫੇ ਲਾਉਂਦੇ ਹੁੰਦੇ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇੱਥੇ ਤੁਹਾਡੇ ਸਾਹਮਣੇ ਇਲੈਕਸ਼ਨਾਂ ਹੋਣੀਆਂ ਜੀ, ਤੇ ਇਲੈਕਸ਼ਨ ਜਿਹੜੀ ਆ ਮੇਰੇ ਵੀਰ, ਜਿਹੜੀ ਤੁਸੀਂ ਲਹਿਰਾਂ ਦੀ ਗੱਲ ਕਰਦੇ ਹੋ, ਲਹਿਰਾਂ ਤਦ ਬਣਦੀਆਂ ਵਾ ਜਿਵੇਂ ਆਮ ਆਦਮੀ ਪਾਰਟੀ ਨੇ ਇੱਕ ਲੋਕਾਂ ਨੂੰ ਦੱਸਿਆ ਸੀ ਕਿ ਅਸੀਂ ਲੋਕਾਂ ਲਈ ਆਹ ਕਰਾਂਗੇ, ਲੋਕਾਂ ਲਈ ਸਕੂਲਾਂ ਦੀ ਗੱਲ ਕੀਤੀ ਸੀ, ਲੋਕਾਂ ਲਈ ਸਿਹਤ ਸੇਵਾਵਾਂ ਦੀ ਗੱਲ ਕੀਤੀ ਸੀ, ਲੋਕਾਂ ਲਈ ਫ੍ਰੀ ਬਿਜਲੀ ਦੀ ਗੱਲ ਕੀਤੀ ਸੀ। ਸੋ ਲਹਿਰ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਹੈ।
ਉਹ ਕੋਈ ਮਤਲਬ ਇਹ 'ਚ ਕੋਈ ਦੋ ਰਾਇ ਨਹੀਂ, ਉਹ ਇਲੈਕਸ਼ਨ ਲੜਦੇ ਆ ਤੇ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ, ਉਹਨਾਂ ਨੂੰ welcome ਹੈ, ਜੀ ਆਇਆਂ ਨੂੰ, ਉਹ ਉਹਨਾਂ ਦਾ ਰਾਈਟ ਹੈ। ਤੇ ਜਿਹੜੀ ਇੱਕ ਹੋਰ ਗੱਲ ਦੱਸਾਂ, ਫਿਰ ਜਦੋਂ ਇਲੈਕਸ਼ਨਾਂ ਮੈਦਾਨੇ ਜੰਗ ਵਿੱਚ ਜੂਝੀਦਾ ਨਾ ਮੇਰੇ ਵੀਰ, ਉਦੋਂ ਇਹ ਸੋਚ ਕੇ ਨਹੀਂ ਜੂਝੀਦਾ ਵੀ ਤੁਹਾਡੇ ਅੱਗੇ ਕੌਣ ਇਲੈਕਸ਼ਨ ਲੜੂਗਾ, ਜਿਹੜਾ ਮਰਜ਼ੀ ਆਵੇ। ਇੱਥੇ ਮੇਰੇ ਵੀਰ ਫਤਵਾ ਲੋਕਾਂ ਨੇ ਦੇਣਾ ਹੁੰਦਾ ਤੇ ਅਸੀਂ ਹਮੇਸ਼ਾ ਹੀ ਆਮ ਆਦਮੀ ਪਾਰਟੀ ਜਿਹੜੀ ਉਹ ਜਨਤਾ ਦੇ ਫਤਵੇ ਅੱਗੇ ਸਿਰ ਝੁਕਾਉਂਦੀ ਹੈ, ਉਹ ਸਿਰ ਝੁਕਾਉਂਦੀ ਰਹੇਗੀ। ਇਹ ਲੋਕਾਂ ਦੇ ਹੱਥ ਵਿੱਚ ਫੈਸਲਾ।
ਇਹ ਸਨ ਸਰਵਨ ਸਿੰਘ ਧੁੰਨ, ਜਿਨ੍ਹਾਂ ਨੇ ਪਹਿਲਾਂ ਅਕਾਲੀ ਦਲ, ਫਿਰ ਕਾਂਗਰਸ ਵਿੱਚ ਲੰਮਾ ਸਮਾਂ ਸੰਘਰਸ਼ ਕਰਨ ਤੋਂ ਬਾਅਦ ਆਮ ਆਦਮੀ ਪਾਰਟੀ ਤੋਂ ਵਿਧਾਇਕ ਬਣੇ ਨੇ। ਇਹਨਾਂ ਦਾ ਕਹਿਣਾ ਹੈ ਕਿ ਇਹ ਲੋਕ ਹਿੱਤ 'ਚ ਕੰਮ ਕਰਦੇ ਨੇ, ਲੋਕ ਇਹਨਾਂ ਲਈ ਤਰਜੀਹ ਨੇ, ਲੋਕ ਇਹਨਾਂ ਲਈ ਪਹਿਲੇ ਨੰਬਰ ਤੇ ਨੇ, ਲੋਕਾਂ ਦਾ ਦੁੱਖ ਇਹਨਾਂ ਦਾ ਆਪਣਾ ਦੁੱਖ ਹੈ। ਧੰਨਵਾਦ।
Thank you.